ਲਗਾਤਾਰ ਜਿਵੇਂ ਤੁਸੀਂ ਪਿੱਛੇ ਦੇਖ ਰਹੇ ਹੋ, ਲਗਾਤਾਰ ਕਿਸਾਨ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਤੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਜਿਹੜਾ ਕਿਸਾਨਾਂ ਨੂੰ ਰੋਕਣ ਲਈ ਅੱਥਰੂ ਗੈਸ ਦੇ ਗੋਲੇ ਵੀ ਸੁੱਟੇ ਜਾ ਰਹੇ ਨੇ ਤੇ ਕਿਤੇ ਨਾ ਕਿਤੇ ਲਾਠੀ ਚਾਰਜ ਵੀ ਕੀਤੇ ਜਾ ਰਹੇ ਨੇ ਤੇ ਪਾਣੀ ਦੀਆਂ ਬੁਛਾਰਾਂ ਵੀ ਮਾਰੀਆਂ ਜਾ ਰਹੀਆਂ ਨੇ। ਤੁਸੀਂ ਦੇਖ ਪਾ ਰਹੇ ਹੋ ਲਗਾਤਾਰ ਹੀ ਇਹ ਕੰਮ ਚੱਲ ਰਿਹਾ। ਕੁਝ ਟਾਈਮ ਸ਼ਾਂਤ ਰਹਿੰਦਾ ਕੰਮ, ਫਿਰ ਤੋਂ, ਕਿਉਂਕਿ ਕਿਸਾਨ ਜਿਹੜੇ ਨੇ ਘਰੋਂ ਸੋਚ ਕੇ ਚੱਲੇ ਨੇ, ਘਰੋਂ ਅਰਦਾਸਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸਾਂ ਕਰਕੇ ਤੁਰੇ ਨੇ ਕਿ ਦਿੱਲੀ ਜਾਵਾਂਗੇ, ਧਰਨਾ ਲਾਵਾਂਗੇ, ਜਿੱਤ ਹਾਸਲ ਕਰਾਂਗੇ ਤੇ ਫਿਰ ਘਰੇ ਆਵਾਂਗੇ।
ਬਿਲਕੁਲ ਹੀ।
ਤੇ ਪਰ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਕਿਤੇ ਨਾ ਕਿਤੇ ਇਸ ਵਾਰ ਕਰੜੇ ਹੱਥੀ ਤੁਸੀਂ ਦੇਖ ਹੀ ਰਹੇ ਹੋ, ਕਰੜੇ ਹੱਥੀ ਨਜ਼ਰ ਆ ਰਿਹਾ।
ਬਿਲਕੁਲ ਬਿਲਕੁਲ।
ਮੈਨੂੰ ਲੱਗਦਾ ਵੀ ਜਿੰਨੀ ਫੌਜ ਜਿਹੜੀ ਸਾਡੀ ਆਰਮੀ ਆ, ਫੋਰਸ ਹੈ, ਜਿੰਨੀ ਤਿਆਰੀ ਉਹ ਜੰਗ ਦੀ ਕਰਕੇ ਜਾਂਦੇ ਨੇ ਜੰਗ ਦੇ ਮੈਦਾਨ 'ਚ, ਇੰਨੀ ਤਿਆਰੀ ਕਰਕੇ ਆਏ।
ਇਸ ਵਾਰ ਕਿਸਾਨਾਂ ਨੂੰ ਰੋਕਣ ਵਾਸਤੇ ਕੀਤੀ ਹੈ, ਕਿਉਂਕਿ ਦੋਸਤੋ ਪਿਛਲੀ ਵਾਰੀ ਨਾ ਸਾਡੇ ਕਿਸਾਨ, ਕਿਉਂਕਿ ਇੰਨੀਆਂ ਤਿਆਰੀਆਂ ਹਰਿਆਣੇ ਦੇ ਵਿੱਚ ਨਹੀਂ ਸੀ ਜਦੋਂ ਕਿਸਾਨ ਚੱਲੇ ਸੀ, ਤਾਂ ਇਸ ਵਾਰ ਜਿਹੜਾ ਮੋਦੀ ਸਰਕਾਰ ਨੇ ਸੋਚਿਆ, ਤੁਸੀਂ ਦੇਖਿਆ ਹੋਣਾ ਅਮਿਤ ਸ਼ਾਹ ਨੇ ਜਿਹੜਾ ਬਿਆਨ ਦਿੱਤਾ ਸੀ, ਖੱਟਰ ਨੂੰ ਕਿਹਾ ਸੀ ਵੀ ਇੱਕ ਕਿਸਾਨ ਜਿਹੜਾ ਹਰਿਆਣੇ ਵਿੱਚ ਦਾਖਲ ਨਹੀਂ ਹੋਣ ਦੇਣਾ, ਇਹਨਾਂ ਨੂੰ ਪਿੱਛੇ ਹੀ ਰੱਖੋ।
ਚੱਲੇ ਸੀ, ਢਿੱਲ ਸੀ ਕਿਤੇ ਨਾ ਕਿਤੇ। ਹਾਂ,
ਇਸ ਕਰਕੇ ਜਿਹੜਾ ਵੱਡੇ ਵੱਡੇ ਤੁਸੀਂ ਕਿੱਲ ਦੇਖ ਰਹੇ ਹੋ ਹੈ ਨਾ, ਬੈਰੀਕੇਡਿੰਗ ਕਰਤੇ, ਵੱਡੇ ਵੱਡੇ ਪੱਥਰ ਦੇ ਵਿਚਾਲੇ ਜਿਹੜੀਆਂ ਕੰਧਾਂ ਬਣਾਤੀਆਂ ਤੇ ਹੋਰ ਜਿਹੜੀਆਂ ਮਤਲਬ ਫੌਜ ਬਹੁਤ ਜ਼ਿਆਦਾ ਆਰਮੀ ਲਾਤੀ ਵੀ ਜਿਹੜੇ ਕਿਸਾਨ ਨੇ ਉਹ ਹਰਿਆਣੇ ਦੇ ਵਿੱਚ ਐਂਟਰ ਕਰਨ ਨਾ, ਕਿਉਂਕਿ ਜੇ ਹਰਿਆਣੇ ਦੇ ਵਿੱਚ ਹੋ ਗਏ ਫਿਰ ਹਰਿਆਣੇ ਵਾਲੇ ਕਿਸਾਨਾਂ ਦਾ ਸਾਥ ਹੋ ਜੂ ਤੇ ਇਕੱਠੇ ਹੋ ਕੇ ਅੱਗੇ ਨੂੰ ਜਾਣਗੇ, ਹੈਨਾ।
ਅੱਗੇ ਨੂੰ ਚਲੇ। ਤੇ ਮੈਂ ਤਾਂ ਇੱਕ ਗੱਲ ਤੋਂ ਹੈਰਾਨ ਆ ਵੀ ਕੀ ਦਿੱਲੀ ਨਾਲੋਂ ਸਾਡਾ ਇੰਨਾ ਰਿਸ਼ਤਾ ਕਮਜ਼ੋਰ ਹੈ ਕਿ ਅਸੀਂ ਦਿੱਲੀ ਨਹੀਂ ਜਾ ਸਕਦੇ? ਕੀ ਪੰਜਾਬ ਦਾ ਦਿੱਲੀ ਨਾਲੋਂ ਇੰਨਾ ਰਿਸ਼ਤਾ ਕਮਜ਼ੋਰ ਹੈ ਕਿ ਇੰਨੇ ਮੈਂ ਕਹਿਣਾ ਤੁਸੀਂ ਆਪਾਂ ਗਏ ਸੀਗੇ ਪਿੱਛੇ ਜੇ ਪਾਕਿਸਤਾਨ ਬਾਰਡਰ ਤੇ, ਆਪਣਾ ਰਾਜਸਥਾਨ ਜੈਸਲਮੇਰ, ਤੁਹਾਨੂੰ ਲੱਗਿਆ ਉੱਥੇ ਵੀ ਇੰਨਾ ਬੈਰੀਕੇਟਿੰਗ ਕੀਤੀ ਹੋਈ ਸੀ ਜਾਂ ਇੰਨਾ ਸਖਤ ਸੀਗਾ ਉੱਥੇ?
ਹੂੰ ਹੂੰ ਹਾਂ, ਜੈਸਲਮੇਰ। ਨਹੀਂ ਨਹੀਂ,
ਲੱਗਿਆ ਤੁਹਾਨੂੰ? ਮੈਂ ਕਹਿਣਾ ਕਿਸੇ ਵੀ ਨਹੀਂ, ਜੇ ਆਪਾਂ ਹੁਣ ਦੀ ਗੱਲ ਕਰੀਏ ਤਾਂ ਆਪਣੇ ਜ਼ਿਆਦਾਤਰ ਜਿਹੜੀ ਨਹੀਂ ਬਣਦੀ ਉਹ ਚਾਈਨਾ ਨਾਲ ਜਾਂ ਪਾਕਿਸਤਾਨ ਨਾਲ ਨਹੀਂ ਬਣਦੀ।
ਪਾਕਿਸਤਾਨ ਦੇ ਕਿਸੇ ਵੀ ਬਾਰਡਰ ਤੇ ਦੇਖ ਲਓ, ਇੰਨੀ ਹੈ ਨਹੀਂ ਬੈਰੀਕੇਡਿੰਗ। ਹੂੰ ਪਾਕਿਸਤਾਨ ਨਾਲ ਨਹੀਂ ਬਣਦੀ।
ਠੀਕ ਹੈ, ਪਾਕਿਸਤਾਨ ਸਭ ਤੋਂ ਵੱਡਾ, ਆਪਾਂ ਪਾਕਿਸਤਾਨ ਨੂੰ ਮੰਨ ਲਈਏ, ਪਾਕਿਸਤਾਨ ਨਾਲ ਆਪਣੀ ਬਿਲਕੁਲ ਨਹੀਂ ਬਣਦੀ ਇੰਡੀਆ ਦੀ।
ਹੂੰ ਹੂੰ
ਇੰਨੀ ਬੈਰੀਕੇਟਿੰਗ ਜਾਂ ਇੰਨੇ ਸਖਤ ਜਿਹੜੇ ਸਿਸਟਮ ਨੇ, ਇੰਨੇ ਸਖਤ ਜਿਹੜੇ ਬੈਰੀਕੇਟਿੰਗ ਕੀਤੀ ਹੋਈ ਹੈ, ਬਾਰਡਰ ਲਾਏ ਹੋਏ ਨੇ, ਉੱਥੇ ਵੀ ਲਾਏ ਨਹੀਂ ਹੋਏ ਜਿੰਨੇ ਇੱਥੇ ਲਾਏ ਹੋਏ ਨੇ।
ਹੂੰ ਹੂੰ
ਮੈਂ ਕਹਿੰਦਾ ਜਿੰਨਾ ਜ਼ੋਰ ਇੱਥੇ ਲਾਇਆ ਸਰਕਾਰ ਨੇ, ਜੇ ਉੱਥੇ ਲਾਇਆ ਹੁੰਦਾ ਤਾਂ ਚਿੱਟਾ ਨਹੀਂ ਟੱਪਣਾ ਸੀ, ਨਸ਼ੇ ਨਹੀਂ ਟੱਪਣੇ ਸੀ ਤੇ ਕਿੰਨੇ ਮਾਵਾਂ ਦੇ ਪੁੱਤ ਬਚਦੇ।
ਇੱਥੇ ਲਾਏ ਨੇ, ਉੱਥੇ ਲਾਓ, ਚਿੱਟਾ ਨਹੀਂ ਟੱਪਣਾ ਸੀ, ਹੋਰ ਨਸ਼ਾ ਨਹੀਂ ਟੱਪਣਾ ਸੀਗਾ। ਜਿੰਨੇ ਜਿੰਨੇ ਕੁਛ
ਕਿੰਨੇ ਵਾਰੀ ਇੰਡੀਆ ਦੇ ਵਿੱਚ ਕਮਜ਼ੋਰ ਬਾਰਡਰਾਂ ਕਾਰਨ ਹਮਲੇ ਹੋਏ ਨੇ, ਕਿੱਡੇ ਕਿੱਡੇ ਤਕੜੇ ਆਤੰਕੀ ਹਮਲੇ ਹੋਏ ਨੇ, ਘੁਸਪੈਠੀਏ ਵੜਦੇ ਨੇ।
ਬਿਲਕੁਲ ਘੁਸਪੈਠੀਏ ਵੜਦੇ ਨੇ ਆਪਣੇ।
ਉਹ ਚੀਜ਼ਾਂ ਨੂੰ ਰੋਕਿਆ ਜਾ ਸਕਦਾ ਸੀ ਅਗਰ ਇੰਨਾ ਹੀ ਜ਼ੋਰ ਉਹ ਬਾਰਡਰਾਂ ਦੇ ਉੱਤੇ ਲਾਇਆ ਜਾਂਦਾ।
ਇੱਕ ਮਿੰਟ ਬਾਈ ਜੀ, ਕਿਸੇ ਦਾ ਪੈਰ ਟੁੱਟ ਗਿਆ, ਕਿਸੇ ਦੀ ਜਾਨ ਚਲੀ ਗਈ, ਠੀਕ ਹੈ ਨਾ, ਅੱਥਰੂ ਗੈਸ ਦੇ ਗੋਲੇ ਬੁਛਾੜਾਂ ਐ ਸਿੱਟ ਰਹੇ ਨੇ, ਵੀ ਉਹਦੀ ਭਰਪਾਈ ਕੌਣ ਭਰੂਗਾ?
ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਦੇਖ ਰਹੇ ਹਾਂ ਬਿਲਕੁਲ। ਉਹ ਸਾਡੀਆਂ ਹੀ ਮਾਵਾਂ।
ਕੀ ਜੰਗ ਲੱਗੀ ਹੈ ਕਿਸੇ ਦੇਸ਼ ਨਾਲ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਸੇ ਦੇਸ਼ ਨਾਲ ਜੰਗ ਤਾਂ ਨਹੀਂ ਲੱਗੀ।
ਕੋਈ ਨਹੀਂ, ਮੈਂ ਤਾਂ ਇੱਕ ਮਿੰਟ, ਪਹਿਲਾਂ ਤਾਂ ਇਹ ਦੱਸੋ ਵੀ ਜਿਹੜੇ ਉੱਥੇ ਮਾਵਾਂ ਦੇ ਪੁੱਤ ਮਰ ਰਹੇ ਨੇ, ਉਹ ਮਾਵਾਂ ਬਗਾਨੀਆਂ ਨੇ, ਉਹ ਪੁੱਤ ਬਗਾਨੇ ਹੋ ਗਏ?
ਹੂੰ ਹੂੰ
ਚਾਰ ਬੰਦੇ ਕੱਲ ਦੀ ਡੇਟ 'ਚ ਸ਼ੰਭੂ ਬਾਰਡਰ ਤੇ ਚਾਰ ਬੰਦੇ ਸ਼ਹੀਦ ਹੋਏ ਨੇ ਸਾਡੇ ਕਿਸਾਨ।
ਫਿਰ ਉਹ ਬਾਈ ਕੌਣ ਦੇਣਾ ਦਊਗਾ ਉਹਨਾਂ ਦਾ?
ਤੇ ਮੈਂ ਕਹਿਣਾ ਵੀ ਬਹੁਤ ਮੰਦਭਾਗੀ, ਚਲੋ ਗੋਲੀ ਚਲਾਤੀ, ਕਿਸੇ ਦੇ ਵੱਜੀ, ਠੀਕ ਹੈ, ਉਹ ਗੱਲ ਨੂੰ ਅਸੀਂ ਮੰਨ ਲਿਆ ਵੀ ਚਲੋ ਸੈਨਾ ਨੇ ਗੋਲੀ ਚਲਾਤੀ, ਪਰ ਇੱਕ ਬੱਚੇ ਨੂੰ ਪੁਲ ਦੇ ਉੱਪਰੋਂ ਚੱਕ ਕੇ ਥੱਲੇ ਸੁੱਟ ਦਿੱਤਾ ਜਾਂਦਾ ਹੈ।
ਲੈ।
ਪੁਲ ਦੇ ਉੱਪਰੋਂ ਥੱਲੇ ਸੁੱਟ ਦਿੱਤਾ ਜਾਂਦਾ।
ਫੇਰ?
ਇਹ ਹੁਣ ਕੀ ਕੋਈ ਜਿਹੜੇ ਬਾਰਡਰ ਦੇ ਉੱਤੇ ਲਾਏ ਨੇ, ਉਹ ਬੈਰੀਕੇਟਿੰਗ ਦੇ ਉੱਤੇ ਫੋਰਸ ਲਾਈ ਹੈ, ਫੌਜੀ ਲਾਏ ਨੇ, ਕੀ ਉਹ ਚਾਈਨਾ ਤੋਂ ਇੰਪੋਰਟ ਕੀਤੇ ਨੇ?
ਨਹੀਂ।
ਉਹ ਇੰਡੀਆ ਦੇ ਨਹੀਂ ਹੈਗੇ?
ਇੰਡੀਆ ਦੇ। ਹਾਂ, ਇਹ ਉਹੀ ਗੱਲ ਕਰ ਰਿਹਾ ਨਾ ਮੈਂ, ਜਦੋਂ ਤਾਂ ਲੋੜ ਪੈਂਦੀ ਹੈ, ਕਿਸੇ ਨਾਲ ਯੁੱਧ ਲੱਗਦਾ ਆਪਣਾ, ਤਾਂ ਉਦੋਂ ਪੰਜਾਬ ਦੇ ਪੁੱਤ ਸਭ ਤੋਂ ਅੱਗੇ ਖੜਦੇ ਨੇ।
ਉਦੋਂ ਪੰਜਾਬ ਦੇ ਪੁੱਤ ਖੜਦੇ ਨਹੀਂ, ਖੜਾਏ ਜਾਂਦੇ ਨੇ ਵੀ ਆ ਜਾਓ ਜੀ, ਤੁਹਾਡੇ ਤੋਂ ਬਿਨਾਂ ਹੁਣ ਕੰਮ ਨਹੀਂ ਚੱਲਣਾ।
ਤੇ ਹੁਣ ਪੰਜਾਬ ਦੇ ਪੁੱਤ ਖੜਾਏ ਜਾਂਦੇ ਨੇ। ਹੁਣ ਪੰਜਾਬ ਦੇ ਪੁੱਤ ਅੱਤਵਾਦੀ ਹੋ ਗਏ।
ਤੇ ਮੈਂ ਕਹਿਣਾ ਵੀ 2% ਨੇ ਸਾਡੇ ਸਰਦਾਰ ਸਿੱਖ, ਅਸੀਂ 2% ਆ, ਤੇ ਮੈਂ ਕਹਿੰਦਾ ਆਜ਼ਾਦੀ ਦੇ ਵਿੱਚ ਸਾਡੀ 95% ਇਕੱਲੀ ਸਾਡੀ ਕੁਰਬਾਨੀ ਹੋਊਗੀ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਹ ਤੁਸੀਂ 95 ਨਹੀਂ, 90 ਤਾਂ ਕਿਧਰੇ ਗਈ ਨਹੀਂ।
ਸਭ ਤੋਂ ਵੱਧ ਆਪਣੇ ਲੋਕ ਲੜੇ ਸੀ, ਸਭ ਤੋਂ ਵੱਧ ਪੰਜਾਬ ਦੇ ਸ਼ਹੀਦ ਆਪਣੇ ਪੰਜਾਬ ਦੇ ਜਾਂ ਬੰਗਾਲ ਦੇ?
ਸਭ ਤੋਂ ਵੱਧ ਸਾਡੇ ਲੋਕ ਨੇ ਬੰਗਾਲ ਦੇ। ਹੁਣ ਵੀ ਅੱਜ ਵੀ ਜਦੋਂ ਹੱਦਾਂ ਦੇ ਉੱਤੇ, ਸਰਹੱਦ ਤੇ ਲੜਾਈ ਹੁੰਦੀ ਹੈ, ਅੱਜ ਵੀ ਸਭ ਤੋਂ ਵੱਧ ਜਿਹੜੇ ਤਿਰੰਗਿਆਂ ਦੇ ਵਿੱਚ ਲਿਪਟ ਕੇ ਆਉਂਦੇ ਨੇ ਪੰਜਾਬ ਦੇ ਪੁੱਤ ਹੁੰਦੇ ਨੇ।
ਹੂੰ ਉਹ ਪੰਜਾਬੀ ਨੇ।
ਅੱਜ ਵੀ ਜਿਹੜੇ ਜਿੰਨੇ ਵੀ ਯੁੱਧ, ਜਿੰਨੀਆਂ ਵੀ ਲੜਾਈਆਂ ਇੰਡੀਆ ਦੀ ਉਹ ਆਜ਼ਾਦ ਹੋਣ ਤੋਂ ਬਾਅਦ ਜਿੰਨੀਆਂ ਵੀ 65 ਦੀ, 72 ਦੀ, ਜਿੰਨੀਆਂ ਵੀ ਲੜਾਈਆਂ ਤੁਸੀਂ, 71 ਦੀ ਲੜਾਈ, ਜਿੰਨੀਆਂ ਵੀ ਲੜਾਈਆਂ ਤੁਸੀਂ ਲਾਓਗੇ, ਸਾਰੀਆਂ ਸਿੱਖਾਂ ਨੂੰ ਧਿਰ ਬਣਾ ਕੇ, ਸਿੱਖਾਂ ਦੇ ਮੋਢਿਆਂ ਤੇ ਧਰ ਕੇ ਹੀ ਜਿੱਤੀਆਂ ਗਈਆਂ ਨੇ ਸਿੱਖਾਂ ਦਾ।
ਹੂੰ ਹੂੰ ਸਿੱਖ ਰੈਜੀਮੈਂਟਾਂ, ਸਿੱਖ ਰੈਜੀਮੈਂਟਾਂ ਨੇ ਜਿੱਤੀਆਂ ਨੇ।
ਹਾਂ,
ਤੇ ਜੇ ਹੁਣ ਆਪਾਂ ਅਗਨੀਪਥ ਦੀ ਗੱਲ ਕਰੀਏ, ਨਵੀਂ ਜਿਹੜੀ ਯੋਜਨਾ, ਉਹਦੇ ਵਿੱਚ ਵੀ ਜਿਹੜੇ ਜਿੰਨੇ ਵੀ ਸ਼ਹੀਦ ਹੋਏ ਸਾਰੇ ਪੰਜਾਬ ਦੇ ਸੀ।
ਸਾਰੇ ਪੰਜਾਬ ਦੇ, ਬਿਲਕੁਲ ਸਾਰੇ ਪੰਜਾਬ ਦੇ। ਫਿਰ ਪੰਜਾਬ ਨਾਲ ਇੰਨਾ ਵਿਤਕਰਾ ਕਿਉਂ?
ਵੀ ਕਿਸਾਨ ਜਦੋਂ ਆਪਣਾ ਹੱਕ ਮੰਗਣ ਜਾਂਦੇ ਨੇ ਤੇ ਉਹਨਾਂ ਨਾਲ।
ਔਰ ਕੱਲੀ ਲੜਾਈ ਪਿੱਛੇ ਨਹੀਂ ਕਿ ਕੱਲੇ ਇੰਡੀਆ 'ਚ ਨਹੀਂ, ਸਗੋਂ ਮੈਂ ਕਹਿੰਦਾ ਵੀ ਸਾਡੀ ਭਾਰਤ ਸਰਕਾਰ ਨੂੰ ਮਾਣ ਹੋਣਾ ਚਾਹੀਦਾ ਵੀ ਸਾਡੇ ਕੋਲ ਪੰਜਾਬ ਸੂਬਾ ਹੈ, ਜਿਹੜਾ ਪੂਰੀ ਦੁਨੀਆ 'ਚ ਇੰਡੀਆ ਦਾ ਨਾਮ ਉੱਚਾ ਚੱਕਣ ਤੋਂ ਕਦੇ ਨਹੀਂ ਪਿੱਛੇ ਹਟਦਾ।
ਹੂੰ ਪੰਜਾਬ ਹੈ, ਬਿਲਕੁਲ। ਹੂੰ
ਦੇਸ਼ ਦੇ, ਦੁਨੀਆ ਦੇ ਕਿਸੇ ਵੀ ਕੋਨੇ ਤੇ ਕੋਈ ਆਫਤ ਆ ਜੇ, ਸਭ ਤੋਂ ਮੂਹਰੇ ਕੌਣ?
ਹੂੰ
ਪੰਜਾਬੀ।
ਪੰਜਾਬੀ।
ਕਿਸੇ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ, ਮੂਹਰੇ ਆਪ ਖੜਦੇ ਨੇ ਥਾਂ ਥਾਂ।
ਬਾਬੇ ਦੇ ਲੰਗਰ ਥਾਂ ਥਾਂ।
ਸਾਡਾ ਬਾਪੂ, ਸਾਡਾ ਬਜ਼ੁਰਗ, ਸਾਡੇ ਗੁਰੂ ਨਾਨਕ ਦੇਵ ਜੀ 20 ਰੁਪਈਆਂ ਦਾ ਲੰਗਰ ਚਲਾ ਕੇ ਗਏ ਸੀ, ਅੱਜ ਤੱਕ ਉਸ ਸਿਦਕ ਤੇ ਖੜੇ ਆ, ਸਾਰੀ ਦੁਨੀਆ ਛਕਦੀ ਆ ਉਹੀ ਲੰਗਰ।
ਹੂੰ ਉਹ ਹੁਣ ਤੱਕ ਚੱਲਦਾ, ਸਾਰੀ ਦੁਨੀਆ ਛਕਦੀ ਹੈ। ਹੂੰ
ਇੱਥੇ ਜਿਹੜੇ ਅਸੀਂ ਸਾਡਾ ਇੰਡੀਆ, ਸਾਡਾ ਭਾਰਤ, ਜਿਹੜੇ ਇਹ ਕਹਿੰਦੇ ਨੇ ਵੀ ਸਾਡਾ ਭਾਰਤ, ਸਾਡਾ ਭਾਰਤ, ਉਹੀ ਆ। ਪਿੱਛੇ ਜੇ ਕੇਦਾਰਨਾਥ ਦੇ ਵਿੱਚ ਪਾਣੀ ਆਇਆ ਸੀ, ਹੜ੍ਹ ਆਏ ਸੀ, ਜ਼ਿਆਦਾ ਓਵਰ ਹੋ ਗਿਆ ਸੀ ਕੰਮ।
ਹੂੰ
ਜਿਹੜੀ 20 ਰੁਪਏ ਦੀ ਬੋਤਲ ਆਮ ਵਿਕਦੀ ਹੁੰਦੀ ਹੈ, ਉਹ 200-200 ਦੀ, 400-400 ਦੀ ਬੋਤਲ ਵਿਕੀ ਸੀ।
ਹੂੰ
ਤੇ ਉੱਥੇ ਜਦੋਂ ਇਹ ਆਫਤਾਂ ਕਿਸੇ ਵੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਆ ਜੇ ਤੇ ਉੱਥੇ ਪੰਜਾਬੀ ਹੋਣ
ਹੂੰ ਫਰੀ ਚ।
ਲੰਗਰ ਲਾ ਦਿੰਦੇ ਆ, ਚਲੋ ਆਪਾਂ ਦੁਬਾਰੇ ਗੱਲ ਕਰਦੇ ਹਾਂ ਇੱਕ ਵਾਰ।
ਲੰਗਰ ਲਾ ਦਿੰਦੇ ਆ।
ਤੁਸੀਂ ਖਨੌਰੀ ਬਾਰਡਰ ਵੇਖ ਰਹੇ ਹੋ, ਇਸ ਵੇਲੇ ਜਿਹੜੀਆਂ ਕਾਫੀ ਆਂਸੂ ਗੈਸ ਦੇ ਗੋਲੇ ਵੀ ਸਿੱਟੇ ਜਾ ਰਹੇ ਨੇ।
ਹਾਂ,
ਦੋਸਤੋ ਵੀ ਇੱਕ ਵਾਰ ਜਿਹੜੇ ਕਿਸਾਨ ਬਹਿ ਗਏ ਸੀ, ਦੁਬਾਰੇ ਜਿਹੜਾ ਆਪਾਂ ਗੱਲ ਕੀਤੀ ਸੀ ਵੀ ਕੇਂਦਰ ਸਰਕਾਰ ਨਾਲ ਜਿਹੜੀ ਮੀਟਿੰਗ ਚੱਲ ਰਹੀ ਸੀ, ਕਿ ਉਹ ਮੀਟਿੰਗ ਦਾ ਸਿੱਟਾ ਇਹ ਨਿਕਲਿਆ ਵੀ ਕੋਈ ਗੱਲਬਾਤ ਨਹੀਂ ਹੋਈ, ਜਿਸ ਕਰਕੇ ਕਿਸਾਨਾਂ ਨੂੰ ਦੁਬਾਰੇ ਇਹ ਕਦਮ ਚੱਕਣਾ
ਦੁਬਾਰੇ ਕਰਨਾ ਪਿਆ। ਅਸਲ ਦੇ ਵਿੱਚ ਜੋ ਕਿਸਾਨ ਇਸ ਵਾਰੀ ਲੜਾਈ ਹੈ ਨਾ ਕਿਸਾਨਾਂ ਦੀ, ਉਹ ਇਹ ਹੈ ਜੋ ਪਿਛਲੀ ਵਾਰੀ ਸ਼ਰਤਾਂ ਮੰਨੀਆਂ ਗਈਆਂ ਸੀ ਉਹ ਲਾਗੂ ਨਹੀਂ ਕੀਤੀਆਂ ਗਈਆਂ। ਇੱਕ ਤਾਂ ਮੰਨ ਲੈਣਾ ਵੀ ਰਵੀ ਮੈਂ ਤੈਨੂੰ ਕਹਿਤਾ ਵੀ ਰਵੀ ਵੀਰੇ ਮੈਨੂੰ ਪਾਣੀ ਦਾ ਗਲਾਸ ਫੜਾ ਦੇ, ਤੁਸੀਂ ਕਹਿਤਾ ਵੀ ਹਾਂ ਠੀਕ ਆ ਫੜਾਉਣਾ, ਉਸ ਤੋਂ ਬਾਅਦ ਪਾਣੀ ਦਾ ਗਲਾਸ ਫੜਾਉਣਾ ਨਹੀਂ।
ਲਾਗੂ ਨਹੀਂ ਕੀਤੇ ਗਏ। ਇੱਕ
ਮਤਲਬ ਕਹਿਣ ਤੋਂ ਭਾਵ ਚਾਹੇ ਆਪਾਂ ਇੱਕ ਉਹ ਹੈ, ਹਾਂ
ਫੜਾਉਣਾ ਨਹੀਂ। ਇੱਕ ਸਾਡੇ ਪ੍ਰਧਾਨ ਮੰਤਰੀ ਨੇ ਲੋਕਾਂ ਸਾਹਮਣੇ ਕਹਿਤਾ ਵੀ ਮੈਂ ਵਾਪਸ ਲੈਣਾ ਹੈ ਨਾ, ਬਸ ਇੰਨਾ ਕਹਿ ਕੇ ਲੋਕ ਖੁਸ਼ ਕਰਤੇ ਤੇ ਘਰ ਨੂੰ ਤੋਰਤੇ, ਪਰ ਉਹ ਲਾਗੂ ਨਹੀਂ ਹੋਏ।
ਲੈਣਾ, ਹਾਂ ਲਾਗੂ ਨਹੀਂ, ਉਹ ਚੀਜ਼ ਲਾਗੂ ਨਹੀਂ ਹੋਈ। ਇੱਕ ਕਹਿ ਦੇਣਾ ਤੇ ਲਾਗੂ ਕਰਨ 'ਚ ਫਰਕ ਹੁੰਦਾ।
ਡਿਫਰੈਂਟ ਫਰਕ ਹੈ।
ਹਾਂ, ਤੇ ਹੁਣ ਜਿਹੜੀ ਜਿੰਨੀਆਂ ਵੀ ਹੁਣ ਕਈ ਮੀਟਿੰਗਾਂ ਹੋ ਗਈਆਂ ਚੰਡੀਗੜ੍ਹ ਦੇ ਵਿੱਚ, ਜਿਹੜੇ ਸਾਡੇ ਸੱਤਾਧਾਰੀ ਨੇ, ਸਾਡੇ ਉੱਪਰ ਕੁਰਸੀਆਂ ਦੇ ਉੱਪਰ ਬੈਠੇ ਨੇ ਸਾਡੇ, ਠੀਕ ਆ, ਸਤਿਕਾਰਯੋਗ, ਉਹਨਾਂ ਨਾਲ ਬਹੁਤ ਸਾਰੀ ਸਾਡੇ ਲੀਡਰਾਂ ਦੀ, ਸਾਡੇ ਕਿਸਾਨ ਅੰਦੋਲਨ, ਸਾਡੇ ਕਿਸਾਨੀ ਜਥੇਬੰਦੀਆਂ ਦੀ ਕਈ ਮੀਟਿੰਗਾਂ ਹੋ ਗਈਆਂ, ਇੱਕ ਨਹੀਂ।
ਹੂੰ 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 ਹੂੰ
ਉਹ ਮੀਟਿੰਗਾਂ ਦੇ ਵਿੱਚ ਸਿੱਟਾ ਕੀ ਨਿਕਲਦਾ? ਗੱਲ ਕਰਨ ਵਾਸਤੇ ਬੁਲਾਉਂਦੇ ਨੇ, ਗੱਲ ਸੁਣਨ ਵਾਸਤੇ ਨਹੀਂ।
ਹੂੰ ਠੀਕ ਹੈ।
ਆਪਦੀ ਗੱਲ ਸੁਣਾਉਣ ਵਾਸਤੇ ਬੁਲਾਉਂਦੇ ਨੇ, ਇਹਨਾਂ ਦੀ ਸੁਣਨ ਵਾਸਤੇ ਨਹੀਂ। ਜੇ ਇਹਨਾਂ ਦੀ ਸੁਣੀ ਜਾਵੇ ਤੇ ਉਹਦੇ ਤੇ ਅਮਲ ਕੀਤਾ ਜਾਵੇ ਤਾਂ ਐਡਾ ਤਾਂ ਕੋਈ ਵਿਹਲਾ ਨਹੀਂ, ਕੋਈ ਬੌਲਾ ਨਹੀਂ ਵੀ ਉਹ ਉੱਠ ਕੇ ਬਾਰਡਰਾਂ ਤੇ ਜਾਊਗਾ ਜਦੋਂ ਸ਼ਰਤਾਂ।
ਹੂੰ ਤੁਹਾਨੂੰ ਨਹੀਂ ਲੱਗਦਾ ਵੀ ਇਹ ਲੋਕਾਂ ਨੂੰ ਸਿਰਫ ਦਿਖਾਵਾ ਕਰਨ ਵਾਸਤੇ ਕੇਂਦਰ ਸਰਕਾਰ ਕਰਦੀ ਹੈ, ਹੈ ਨਾ, ਵੀ ਇੱਕ ਮੀਟਿੰਗ ਤੇ ਬਾਅਦ ਚ ਇਹਨਾਂ ਨੇ ਬਾਅਦ ਬਿਆਨ ਦੇ ਦੇਣਾ ਆਪਣਾ ਵੀ ਅਸੀਂ ਬਹੁਤ ਜਿਹੜੀਆਂ ਮੀਟਿੰਗਾਂ ਕੀਤੀਆਂ ਪਰ ਕਿਸਾਨ ਮੰਨੇ ਨਹੀਂ।
ਰਵੀ ਵੀਰੇ, ਇੱਕ ਫਰਕ ਹੁੰਦਾ ਇਹ ਕਹਿਣ 'ਚ ਵੀ ਮੈਂ ਰਵੀ ਦੀਆਂ ਸਾਰੀਆਂ ਗੱਲਾਂ ਮੰਨ ਲਈਆਂ ਤੇ ਨਾ ਮੰਨਣ 'ਚ।
ਹੂੰ ਹੂੰ ਹੂੰ
ਹੁਣ ਲੋਕਾਂ ਨੂੰ ਤਾਂ ਦੱਸਤਾ, ਹੁਣ ਲੋਕ ਵੀ ਇੱਕ ਮਿੰਟ ਤੁਹਾਨੂੰ ਬੁਰਾ ਕਹਿਣਗੇ ਲੋਕ ਵੀ ਯਾਰ ਰਵੀ ਦੀ ਸਾਰੀ ਗੱਲ ਤਾਂ ਮੰਨ ਲਈ ਯਾਰ, ਉਹੀ ਉਹੀ ਕਰੀ ਜਾਂਦਾ, ਉਹੀ ਥਾਂ ਥਾਂ ਤੇ ਧਰਨੇ ਲਾਈ ਜਾਂਦਾ, ਉਹੀ ਲੋਕਾਂ ਨੂੰ ਤਪਾਈ ਜਾਂਦਾ, ਪਰ
ਹੂੰ ਪਤਾ ਮੈਨੂੰ ਫਾਇਦਾ ਕੀ ਮਿਲਿਆ ਉਹਦਾ?
ਤੈਨੂੰ ਫਾਇਦਾ ਤਾਂ ਕੁਝ ਵੀ ਨਹੀਂ, ਤੈਨੂੰ ਸਿਰਫ ਕਹਿਣ ਐ ਕਰਤਾ।
ਫਾਇਦਾ ਨਹੀਂ ਮਿਲਿਆ। ਹਾਂ ਬਿਲਕੁਲ ਬਿਲਕੁਲ।
ਉਹ ਸੋ ਲੋਕਾਂ ਨੂੰ ਇਸ ਅੰਦੋਲਨ ਨਾਲੋਂ ਤੋੜਨ ਵਾਸਤੇ ਇਹ ਸਿਆਸਤਾਂ ਹੁੰਦੀਆਂ ਨੇ।
ਹੂੰ
ਕਿਹਾ ਦੱਸਿਆ ਕੁਝ ਜਾਂਦਾ ਜੋ ਲੋਕਾਂ ਦੇ ਵਿੱਚ ਫੈਲਦਾ ਤੇ ਕੀਤਾ ਕੁਝ ਜਾਂਦਾ।
ਹੂੰ ਬਿਲਕੁਲ ਜੀ।
ਇਹ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ। ਮਤਲਬ ਅੰਦਰੂਨੀ ਅੰਦਰ ਇਹ ਨਾ ਸੋਚੋ ਵੀ ਯਾਰ ਮੈਨੂੰ ਕੀ ਲੋੜ ਹੈ, ਕਿਉਂਕਿ ਇਹ ਛਿੱਤਰ ਜਿਹੜਾ ਨਾ ਸਿਆਸਤ ਦਾ ਛਿੱਤਰ ਹੁੰਦਾ ਨਾ, ਛਿੱਤਰ ਸਿਆਸਤ ਦਾ ਛਿੱਤਰ ਹੁੰਦਾ ਐਡਾ ਹੁੰਦਾ, ਇਹ ਸਾਰਿਆਂ ਵਾਸਤੇ ਸੇਮ ਹੀ ਹੁੰਦਾ।
ਹੂੰ ਹੂੰ
ਬਸ ਐਂ ਆ ਵੀ ਬਾਰੀ ਹਜੇ ਤੇਰੀ ਹੈ, ਮੇਰੀ ਆਉਣੀ ਹੈ।
ਹੂੰ ਹੂੰ
ਜੇ ਮੇਰੀ ਆ ਚੁੱਕੀ ਹੈ, ਤੇਰੀ ਚੱਲ ਰਹੀ ਹੈ। ਇਹ ਕਈ ਵਾਰ ਐਂ ਹੁੰਦਾ ਯਾਰ ਆਪਾਂ ਕੀ ਲੈਣਾ, ਆਪਾਂ ਲੈਣਾ ਲੂਣਾ ਕੁਛ ਨਹੀਂ।
ਹੂੰ
ਜੇ ਤਾਂ ਇਹ ਇੱਕ ਕਹਿੰਦੇ ਹੁੰਦੇ ਨੇ ਵੀ ਜਦੋਂ ਕੋਈ ਅੱਖਾਂ ਕੱਢੇ, ਜੇ ਉਹਦੇ ਇੱਕ ਥੱਪੜ ਮਾਰੋ ਤੁਸੀਂ, ਅੱਖਾਂ ਕੱਢਣ ਵਾਲੇ ਦੇ ਥੱਪੜ ਮਾਰੋ, ਤਾਂ ਉਦੋਂ ਬਾਅਦ ਉਹ ਉੱਥੇ ਹੀ ਟਿਕ ਜੂਗਾ।
ਹੂੰ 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 ਟਿਕ ਜੂਗਾ।
ਜੇ ਉਹ ਤੁਹਾਡੇ ਗਲ ਨੂੰ ਹੱਥ ਪਾ ਲੂਗਾ, ਉਦੋਂ ਬਾਅਦ ਤਾਂ ਤੁਹਾਨੂੰ ਉਹਦਾ ਗਲ ਘੁੱਟਣਾ ਹੀ ਪਊਗਾ, ਮਤਲਬ ਗੱਲ ਵੱਧ ਜੂਗੀ।
ਹਾਂ, ਕੁੱਟਣਾ ਪਊਗਾ। ਬਿਲਕੁਲ ਬਿਲਕੁਲ ਬਿਲਕੁਲ।
ਸੋ ਜਿਹੜੀ ਚੀਜ਼ ਹੈ ਨਾ, ਜਦੋਂ ਕੋਈ ਫੋੜਾ ਆਪਾਂ ਕਹਿ ਦਈਏ ਉਹਦੀ ਦਵਾਈ ਟਾਈਮ ਨਾਲ ਲੈ ਲਈਏ ਤਾਂ ਉਹ ਉੱਥੇ ਦਬ ਜੂ, ਨਹੀਂ ਫਿਰ ਉਹ ਬਾਅਦ ਚੋਂ ਨਸੂਰ ਬਣ ਜਾਂਦੀ ਹੈ, ਕੈਂਸਰ ਬਣ ਜਾਂਦੀ ਹੈ, ਜੋ ਆਪਾਂ ਨੂੰ ਖਤਮ ਕਰ ਦਿੰਦੀ ਹੈ।
ਹੂੰ ਨਸੂਰ ਬਣ ਜਾਂਦੇ। ਬਿਲਕੁਲ ਬਿਲਕੁਲ।
ਸੋ ਇਹ ਜਿਹੜੀਆਂ ਸਿਆਸਤ ਦੀਆਂ ਕੋਈ ਵੀ ਚੁਲਬੁਲੀਆਂ ਉੱਠਦੀਆਂ ਨੇ, ਇਹਨਾਂ ਨੂੰ ਟਾਈਮ ਨਾਲ ਨਜਿੱਠਣਾ ਸ਼ਾਂਤੀਮਈ ਤਰੀਕੇ ਦੇ ਨਾਲ, ਬਿਲਕੁਲ ਸ਼ਾਂਤੀਮਈ ਤਰੀਕੇ ਦੇ ਨਾਲ ਆਪਦੀ ਗੱਲ ਨੂੰ ਪਹੁੰਚਾਓ, ਕਹੋ।
ਖਤਮ ਕਰ ਦਿੰਦੇ ਆ ਸ਼ਾਂਤਮਈ ਤਰੀਕੇ ਨਾਲ। ਪਰ ਹੂੰ
ਇੱਕ ਕਹਿੰਦੇ ਰਾਜ ਦੇ ਵਿੱਚ ਇੱਕ ਰਾਜੇ ਨੇ ਮੰਨ ਲਓ ਮੋਦੀ, ਮੰਨ ਲਓ ਇੱਕ ਰਾਜੇ ਨੇ ਸੋਚਿਆ ਵੀ ਯਾਰ ਮੇਰੀ ਜਿਹੜੀ ਪ੍ਰਜਾ ਹੈ ਵੀ ਮੈਨੂੰ ਐਂ ਲੱਗਦਾ ਜਿਵੇਂ ਨਿੱਸਲ ਹੋ ਗਈ ਇਹ, ਵੀ ਇਹਨਾਂ ਦਾ ਇੱਕ ਟੈਸਟ ਕੀਤਾ ਜਾਏ।
ਹੂੰ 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 ਕੀਤਾ ਜਾਵੇ।
ਦੋਸਤੋ, ਨਾਲ ਦੀ ਨਾਲ ਤੁਹਾਨੂੰ ਅਸੀਂ ਪਿੱਛੇ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਦੇਖਦੇ ਜਾਇਓ। ਆਪਾਂ ਸਾਰੀਆਂ ਗੱਲਾਂ ਤੇ ਸੋ ਡਿਬੇਟ ਹੀ ਇਸ ਗੱਲ ਦੀ ਆਪਾਂ ਸਾਰੀ ਚਰਚਾ ਕਰ ਰਹੇ ਹਾਂ।
ਹੂੰ
ਸੋ ਕਹਿੰਦਾ ਵੀ ਮੇਰੀ ਜਿਹੜੀ ਪ੍ਰਜਾ ਹੈ ਉਹ ਨਿੱਸਲ ਹੋ ਗਈ ਤੇ ਮੈਨੂੰ ਇਹੋ ਜਿਹੀ ਨਿੱਸਲ ਪ੍ਰਜਾ ਚਾਹੀਦੀ ਨਹੀਂ।
ਹੂੰ
ਮੇਰੇ ਰਾਜ ਦੇ ਵਿੱਚ ਮੈਂ ਚਾਹੁੰਦਾ ਲੋਕ ਜਾਗਰੂਕ ਹੋਣ, ਵਧੀਆ ਘੈਂਟ ਲੋਕ।
ਹੂੰ
ਉਹ ਕਹਿੰਦਾ ਵੀ ਕੀ ਕਰੀਏ? ਇੱਕ ਨਦੀ ਜਾਂਦੀ ਸੀ, ਨਦੀ ਦੇ ਪਰਲੇ ਪਾਸੇ ਲੋਕ ਖੇਤ 'ਚ ਜਾਂਦੇ ਹੁੰਦੇ ਸੀ, ਖੇਤ ਪਰਲੇ ਪਾਸੇ ਸੀ।
ਹੂੰ ਹੂੰ
ਉਹਨੇ ਨਦੀ ਦੇ ਉੱਤੇ ਇੱਕ ਪੁਲ ਸੀਗਾ, ਪੁਲ ਦੇ ਉੱਤੇ ਨਾ ਇੱਕ ਕਰ ਲਾਤਾ, ਇੱਕ ਟੈਕਸ ਲਾਤਾ।
ਹੂੰ
ਕਹਿੰਦੇ ਵੀ ਇੱਕ ਜਿਹੜਾ ਵੀ ਬੰਦਾ ਪਰਲੇ ਪਾਸੇ ਟੱਪੂ ਉਹਨੂੰ ਇੱਕ ਆਨਾ ਦੇਣਾ ਪਊ।
ਹੂੰ ਦੇਣਾ ਪਊ।
ਚਲੋ ਜੀ, ਉਹ ਕਹਿੰਦੇ ਵੀ ਆਪਾਂ ਨੇ ਕੰਮੇ ਕਰਨਾ ਖੇਤਾਂ 'ਚ, ਆਪਾਂ ਨੂੰ ਕੀ ਆ, ਦੇਈ ਜਾਵਾਂਗੇ।
ਹੂੰ
ਇਹਨਾਂ ਨੇ ਆਨਾ ਦੇਣਾ ਸ਼ੁਰੂ ਕਰਤਾ। ਰਾਜੇ ਨੇ ਸੋਚਿਆ ਵੀ ਹਜੇ ਵੀ ਨਹੀਂ ਮੇਰੀ ਪ੍ਰਜਾ ਮੇਰੇ ਕੋਲੇ ਆਈ, ਵੀ ਬੋਲੀ ਨਹੀਂ ਹੈਗੀ।
ਹੂੰ
ਉਹਨੇ 2 ਆਨੇ ਕਰਤੇ, 2 ਤੋਂ 4 ਕਰਤੇ, ਕੋਈ ਨਾ ਬੋਲਿਆ।
ਹੂੰ
ਉਹਨੇ ਸੋਚਿਆ ਵੀ ਐ ਨਹੀਂ ਯਾਰ। ਉਹ ਕਹਿੰਦਾ ਵੀ 4 ਆਨਿਆਂ ਦੇ ਨਾਲ 4-4 ਛਿੱਤਰ ਲਾਓ ਇਹਨਾਂ ਦੇ, ਵੀ 4 ਆਨੇ ਦੇਣੇ ਪੈਣਗੇ, 4 ਛਿੱਤਰ ਖਾਣੇ ਪੈਣਗੇ।
ਲਾਓ। ਹੂੰ ਛਿੱਤਰ।
ਉਹ ਫੇਰ ਵੀ ਨਾ ਬੋਲੇ। ਉਹਨੇ 10 ਛਿੱਤਰ ਕਰਤੇ, 8 ਆਨਿਆਂ ਨਾਲ 10 ਛਿੱਤਰ ਕਰਤੇ, ਉਹ ਫੇਰ ਵੀ ਨਾ ਬੋਲੇ।
ਅੱਛਾ, 10 ਕਰਤੇ। ਹੂੰ
ਅੱਕ ਕੇ ਭਾਈ ਜਿਹੜੇ ਕਿਸਾਨ ਸੀਗੇ ਉਹ ਇਕੱਠੇ ਹੋ ਕੇ ਚਲੇ ਗਏ ਉਹਦੇ ਕੋਲੇ, ਰਾਜੇ ਕੋਲੇ, ਪੂਰਾ ਝੁੰਡ ਬਣਾ ਕੇ ਵਗ ਗਏ।
ਠੀਕ ਆ। ਹੂੰ ਹੂੰ ਹੂੰ
ਰਾਜਾ ਖੁਸ਼ ਹੋ ਗਿਆ ਵੀ ਪ੍ਰਜਾ ਆ ਗਈ ਮੇਰੇ ਕੋਲੇ, ਵੀ ਹੈਗੀ ਆ ਜ਼ਮੀਨ ਇਹਨਾਂ ਦੀ ਜਾਗਦੀ ਆ।
ਹੂੰ
ਜਾ ਕੇ ਹੁਣ ਮੰਗ ਪੁੱਛੋ ਕੀ ਰੱਖੀ ਉਹਨਾਂ ਨੇ।
ਕੀ ਮੰਗ ਰੱਖੀ?
ਕਹਿੰਦੇ ਛਿੱਤਰ 8 ਦੀ ਜਗ੍ਹਾ 16 ਮਾਰ ਲਓ, ਆਨੇ 8 ਦੀ ਜਗ੍ਹਾ 20 ਲੈ ਲਓ, ਪਰ ਬੰਦੇ ਵਧਾ ਦਿਓ, ਸਾਨੂੰ ਟਾਈਮ ਜ਼ਿਆਦਾ ਲੱਗਦਾ ਉੱਥੇ, ਇਹਨਾਂ ਨੇ ਚ ਸਾਨੂੰ ਲਾਈਨ 'ਚ ਲੱਗਣਾ ਪੈਂਦਾ।
ਅੱਛਾ, 20 ਲੈ ਲਓ। ਅੱਛਾ, ਠੀਕ ਹੈ।
ਬੰਦੇ ਵਧਾਓ, ਛਿੱਤਰ ਜਿੰਨੇ ਮਰਜ਼ੀ ਮਾਰ ਲਓ, ਆਨੇ ਜਿੰਨੇ ਮਰਜ਼ੀ, ਪਰ ਬੰਦੇ ਵਧਾਓ, ਸਾਨੂੰ ਖੜਦਾ ਨਾ ਪਵੇ, ਸਾਡੇ ਫਟਾਫਟ ਵੱਜਣ ਤੇ ਅਸੀਂ ਜਾਈਏ।
ਅੱਛਾ, ਜਿੰਨੇ ਮਰਜ਼ੀ ਮਾਰ ਲਓ, ਬੰਦੇ ਬੰਦੇ ਵਧਾ। ਹੂੰ
ਸੋ ਅੱਜ ਸਾਨੂੰ ਆਦਤ ਪੈ ਗਈ ਉਹ ਛਿੱਤਰ ਖਾਣ ਦੀ, ਤੇ ਸਵਾਦ ਪੈ ਗਿਆ ਸਾਨੂੰ ਦੂਜੇ ਦੇ ਛਿੱਤਰ ਪੈਂਦੇ ਦੇਖਣ ਦਾ।
ਖਾਣ ਦੀ, ਦੇਖਣ ਦਾ, ਬਿਲਕੁਲ।
ਅੱਜ ਉਹਦੇ ਪੈ ਰਹੇ ਨੇ ਅਸੀਂ ਦੇਖ ਰਹੇ ਹਾਂ, ਕੱਲ੍ਹ ਨੂੰ ਸਾਡੇ ਪੈਣਗੇ ਉਹ ਦੇਖ, ਆਪਾਂ ਕੀ ਲੈਣਾ ਹੈ।
ਆ ਸਾਡੇ ਲੋਕ ਇਹੀ ਕਹਿੰਦੇ ਵੀ ਆਪਾਂ ਕੀ ਲੈਣਾ, ਆਪਾਂ ਐ ਨਹੀਂ ਪਤਾ ਵੀ ਸਾਡੇ ਵਾਸਤੇ ਹੀ ਲੜਾਈ ਲੜੀ ਜਾ ਰਹੀ ਹੈ।
ਤੇ ਹਾਂ, ਇਹ ਲੜਾਈ ਸਭ ਦੀ ਹੁੰਦੀ ਹੈ, ਸਾਂਝੀ ਹੁੰਦੀ ਹੈ। ਸੋ ਸਾਥ ਦਿਆ ਕਰੋ, ਜੇ ਨਹੀਂ ਜਾ ਸਕਦੇ ਤਾਂ ਮਾੜਾ ਵੀ ਨਾ ਕਿਹਾ ਕਰੋ।
ਹੂੰ ਇੱਕ ਹੋਰ ਵਹਿਮ ਹੈ ਨਾ ਕਾਫੀ ਲੋਕਾਂ ਨੂੰ ਵੀ ਇਧਰਲੇ ਪਾਸੇ ਪੰਜਾਬੀ ਨੇ, ਵਿਚਾਲੇ ਫੌਜ ਆ, ਉਧਰ ਦੂਜੇ ਪਾਸੇ ਕੀ ਹੈ? ਇਹ ਵੀ ਦੱਸੋ, ਦੂਜੇ ਪਾਸੇ ਕੀ ਹੈ?
ਹਾਂ, ਇਹ ਵੀ ਮੈਂ ਹਾਂ, ਦੂਜੇ ਪਾਸੇ ਸਾਡੇ ਹਰਿਆਣੇ ਵਾਲੇ ਭਰਾ ਉਧਰ ਵੀ ਆਏ ਹੋਏ ਨੇ, ਜਿਹੜੇ ਦੂਜੇ ਪਾਸੇ ਹਰਿਆਣੇ ਦੇ। ਚਲੋ ਥੋੜਾ ਜਿਹਾ ਇਹ ਹੈ ਵੀ ਜਿਹੜਾ ਪੰਜਾਬ ਵਾਲੇ ਪਾਸੇ ਹੈ ਉਹ ਸੈਲਾਬ ਥੋੜਾ ਜਿਹਾ ਵੱਡਾ ਹੈ, ਕਿਉਂਕਿ ਜਿਹੜਾ ਸਾਡਾ ਹਰਿਆਣਾ ਉਹ ਥੋੜਾ ਜਿਹਾ ਪੰਜਾਬ ਦੇ ਰਲਣ ਦੇ ਨਾਲ ਥੋੜਾ ਜਿਹਾ ਜ਼ਿਆਦਾ ਹੌਸਲੇ 'ਚ ਆ ਜਾਂਦਾ ਹੈ, ਠੀਕ ਹੈ, ਪਰ ਅੱਗ ਦੋਏ ਪਾਸੇ ਹੈ।
ਹੂੰ ਹੂੰ ਕੁਛ ਪਹਿਲੀ ਸੇਵਾਵਾਂ ਬੰਦ ਕਰਤੀਆਂ ਸੀ ਨਾ ਸਾਰਾ, ਉਹਨਾਂ ਤੱਕ ਉਹਨਾਂ ਨੂੰ ਪਤਾ ਵੀ ਨਹੀਂ ਲੱਗ ਰਿਹਾ ਕੀ ਹੋ ਰਿਹਾ।
ਹਾਂ, ਇਹ ਜਿਹੜੇ ਨਾ ਮੇਨ ਆਗੂ ਨੇ ਜਾਂ ਮੇਨ ਕੰਟੈਕਟ 'ਚ ਨੇ, ਉਹਨਾਂ ਨੂੰ ਤਾਂ ਪਤਾ ਹੈ ਵੀ ਅੱਜ ਆਹ ਕਹਾਣੀ ਬਾਰਡਰਾਂ ਦੇ ਉੱਤੇ ਹੋ ਰਿਹਾ ਹੈ,
ਹੂੰ ਪਤਾ ਹੈ, ਜਿੰਨਾ ਚਿਰ ਨੈਟਾਂ ਤੇ ਉਹ ਵੀਡੀਓ ਦੇਖਣਗੇ ਨਹੀਂ, ਉਹਨਾਂ 'ਚ ਜੋਸ਼ ਨਹੀਂ ਭਰੂ।
ਜੋਸ਼ ਨਹੀਂ ਭਰੂਗਾ। ਸੋ ਕਿਤੇ ਨਾ ਕਿਤੇ ਉਹ ਨੈੱਟ ਕਰਕੇ ਵੀ ਤੋੜੇ ਹੋਏ ਨੇ, ਪਰ ਕਹਿੰਦੇ ਹੁੰਦੇ ਨੇ ਵੀ ਜਿੱਤ ਲੜਦਿਆਂ ਦੀ ਹੁੰਦੀ ਹੈ ਜੀ।
ਹੂੰ ਹੂੰ ਜਿੱਤ ਲੜਦੇ ਲੋਕਾਂ ਦੀ।
ਹਾਂ, ਲੜਦੇ ਲੋਕਾਂ ਦੀ। ਸੋ ਲੜਦੇ ਰਹਾਂਗੇ, ਜਿੱਤ ਹੋਊਗੀ, ਜਿੱਤ ਪੱਕੀ ਹੈ, ਠੀਕ ਹੈ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਹੂੰ ਜੰਗ ਰੱਖਿਓ।
ਉਹ ਸੋ ਮਨਮੋਹਨ ਵਾਰਸ ਨੇ ਬਹੁਤ ਸੋਹਣੀ ਜਿਹੜੀ ਗੱਲ ਕਹੀ ਹੈ।
ਹੂੰ
ਸੋ ਲੜਾਈਆਂ ਚੱਲਦੀਆਂ ਰਹਿਣਗੀਆਂ, ਸਰਕਾਰਾਂ ਆਉਂਦੀਆਂ ਰਹਿਣਗੀਆਂ, ਜਾਂਦੀਆਂ ਰਹਿਣਗੀਆਂ, ਤੇ ਲੋਕਾਂ ਦੇ ਮੁੱਦੇ ਨੇ। ਸੋ ਕਿਸੇ ਨਾ ਕਿਸੇ ਮੁੱਦੇ ਤੇ ਅਗਰ ਲੋਕਾਂ ਨੂੰ ਲੱਗਦਾ ਵੀ ਇਹ ਸਹੀ ਨਹੀਂ ਤਾਂ ਉਹ ਤੇ ਬੋਲਣਾ ਜਾਇਜ਼ ਹੈ, ਬਣਦਾ, ਬੋਲਣਗੇ ਲੋਕ।
ਹੂੰ ਬਿਲਕੁਲ ਬਿਲਕੁਲ ਬਿਲਕੁਲ।